Hey guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਰਾਜ ਮਹਿੰਦਰਾ ਤੇ ਆਈ ਸੀ। ਅੱਜ EV ਦਾ ਨਿਊ ਲਾਂਚ ਹੈ, ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ। ਤੇ ਸਭ ਤੋਂ ਵਧੀਆ ਕੁਆਲਿਟੀ ਇਹ ਗੱਡੀ ਦੀ ਇਹ ਲੱਗੀ ਕਿ ਇਹ ਐਵਰੀ ਟਾਈਮ ਚਾਰਜ ਮਿਲੂਗੀ ਤੁਹਾਨੂੰ, ਤੁਸੀਂ ਕਿਸੇ ਵੀ ਟਾਈਮ ਕਦੇ ਵੀ ਇਹਨੂੰ ਲੈ ਕੇ ਜਾ ਸਕਦੇ ਹੋ। ਉੱਤੋਂ ਇਹਦੇ ਵਿੱਚ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਮਲਟੀਪਲ ਕਲਰਸ ਤੁਹਾਨੂੰ ਮਿਲ ਜਾਣਗੇ। ਮੇਰਾ ਫੇਵਰੇਟ ਤਾਂ ਰੈੱਡ ਹੈ, ਜਿਹੜਾ ਕਿ ਤੁਸੀਂ ਦੇਖ ਸਕਦੇ ਆ, ਤੇ ਬਹੁਤ ਹੀ ਜ਼ਿਆਦਾ ਲਗਜ਼ਰੀਅਸ ਅੰਦਰੋਂ ਤੇ ਬਾਹਰੋਂ ਆ। ਬਾਕੀ ਫਟਾਫਟ ਜਾ ਕੇ ਤੁਸੀਂ ਆਪਦੀਆਂ ਬੁਕਿੰਗਸ ਕਰਵਾ ਲਓ, ਕਿਤੇ ਸਕਿਪ ਨਾ ਕਰਿਓ। Thank you so much.
ਤੁਹਾਡਾ ਦਿਲ ਆਇਆ ਗੱਡੀ ਤੇ?
Of course, <laughs> ਮੈਨੂੰ ਤਾਂ ਮੈਂ ਕਲਰ ਦੇਖ ਕੇ ਆਈ ਵਾਸ ਲਾਈਕ ਬਹੁਤ ਸੋਹਣਾ ਕਲਰ ਆ, ਤੇ ਇਹਦੇ 'ਚ ਹੋਰ ਵੀ ਕਲਰਸ ਅਵੇਲੇਬਲ ਨੇ, ਤੁਸੀਂ ਕੋਈ ਵੀ ਬੁੱਕ ਕਰ ਸਕਦੇ ਹੋ।
ਗੱਡੀਆਂ ਦੋਨੋਂ ਬਹੁਤ ਵਧੀਆ ਹੈ ਜੀ, ਐਂਡ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਇੰਡੀਆ ਦੀ ਜਿਹੜੀ ਓਨ ਇਹ ਮੇਕ ਹੈ, ਸੋ ਆਪਾਂ ਨੂੰ ਸਭ ਨੂੰ ਵਧਾਈਆਂ। ਮੈਂ ਤਾਂ ਅੱਜ ਹੀ ਲੈ ਜਾਣੀ ਹੈ।
ਕਿਹੜੀ ਵਾਲੀ ਲੈ ਕੇ ਜਾ ਰਹੇ ਹੋ ਫਿਰ ਸਰ ਅੱਜ?
ਮੇਰੇ ਕੋਲ ਵਾਈਟ ਹੈਗੀ, ਮੈਂ ਰੈੱਡ ਵਾਲੀ ਲੈ ਕੇ ਜਾਊਂਗਾ।
ਤੇ ਰੁਪਿੰਦਰ ਮੈਮ, ਤੁਹਾਨੂੰ ਕਿਹੜੀ ਪਸੰਦ ਆਈ?
ਮੈਂ ਆਲਰੇਡੀ ਇੱਕ ਇਲੈਕਟ੍ਰਿਕ ਕਾਰ ਯੂਜ਼ ਕਰ ਰਹੀ ਹਾਂ ਤੇ ਮੈਨੂੰ ਪਰਸਨਲੀ XEV ਬਹੁਤ ਪਸੰਦ ਆਈ। ਲਗਜ਼ਰੀ ਕਾਰ ਹੈ, ਇਲੈਕਟ੍ਰਿਕ ਕਾਰ, ਮਤਲਬ ਉਹਦੇ ਨਾਲ ਨਾਲ ਲਗਜ਼ਰੀ ਵੀ ਮਿਲ ਰਿਹਾ ਬਹੁਤ ਸਾਰੇ, ਔਰ ਇਹਦਾ ਮਿਊਜ਼ਿਕ ਸਿਸਟਮ ਬਹੁਤ ਅੱਛਾ ਹੈ। ਹੁਣੇ ਜਿੰਨਾ ਕੁ ਵੀ ਮੈਂ ਅੰਦਰ ਸੁਣਿਆ, ਮਿਊਜ਼ਿਕ ਬਹੁਤ ਅੱਛਾ ਹੈ, ਬਹੁਤ ਫੀਚਰਸ ਬਹੁਤ ਐਡਵਾਂਸਡ ਹੈਗੇ ਆ। ਐਂਡ ਰਾਜ ਭਾਜੀ ਔਰ ਜਸਕਰਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਮੈਨੂੰ ਲੱਗਦਾ ਕਿ ਮੇਡ ਇਨ ਇੰਡੀਆ ਪਹਿਲੀ ਇਹ ਕਾਰ ਹੈਗੀ ਹੈ ਜਿਹਦੀ ਸਾਰੀ ਪ੍ਰੋਡਕਸ਼ਨ ਇੰਡੀਆ ਦੇ ਵਿੱਚ ਹੋਈ ਹੈ। That is very good thing and ਬਹੁਤ ਅੱਛਾ ਰਿਸਪੌਂਸ ਆਉਣ ਵਾਲਾ ਹੈ। ਮੈਨੂੰ ਲੱਗਦਾ ਕਿ ਫਿਊਚਰ ਕਾਰ ਹੈ, electric cars is future cars.
Love Gill, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਮੈਚ ਵੀ ਕਰਕੇ ਆਏ ਹੋ ਅੱਜ ਗੱਡੀ ਦਾ।
ਮੈਂ ਮੈਚ ਇਹਦੇ ਨਾਲ ਕੀਤੀ, ਪਰ ਦਿਲ ਮੇਰਾ ਉੱਤੇ ਆਇਆ। ਉਹ ਨਾ ਐਕਚੁਅਲੀ ਅਟਰੈਕਟਿਵ ਲੱਗ ਰਹੀ ਆ ਬਹੁਤ ਜ਼ਿਆਦਾ। ਸੋ ਅੱਜ ਕੱਲ੍ਹ ਦਾ ਤਾਂ ਉੱਦਾਂ ਹੀ ਟਾਈਮ ਹੈਗਾ ਫਲੈਕਸ ਦਾ, ਤੇ ਮੈਨੂੰ ਇੱਦਾਂ ਲੱਗਦਾ ਵਾ ਕਿ ਇਹ ਫੁੱਲ ਪੈਕੇਜ ਹੈਗੀ ਆ, ਅਟਰੈਕਟਿਵ ਵੀ ਲੱਗ ਰਹੀ ਹੈ ਤੇ ਕਲਰ ਜਿਹੜਾ ਉਹ ਬਹੁਤ ਜ਼ਿਆਦਾ ਡੋਮੀਨੇਟ ਹੋਊਗਾ ਜਦੋਂ ਆਪਾਂ ਸਟਰੀਟ 'ਤੇ ਜਾਂ ਡਰਾਈਵ ਕਰਾਂਗੇ।
ਹਾਂ।
ਤੇ I think XEV 9e ਜਿਹੜੀ ਆ ਉਹ ਮਤਲਬ ਮੇਰੇ ਲਈ, ਹਰ ਇੱਕ ਦਾ ਆਪਣਾ ਪਰਸਨਲ ਸੁਜੈਸ਼ਨ ਹੁੰਦਾ, ਜੇ ਮੈਨੂੰ ਕਹੋ ਤਾਂ ਮੈਂ ਆਹੀ ਲਊਂਗੀ।
ਕਾਰਾਂ ਦੋਵੇਂ ਹੀ ਸੋਹਣੀਆਂ, ਆਪੋ ਆਪਣੀ ਜਗ੍ਹਾ ਦੋਨੋਂ ਸੋਹਣੀਆਂ ਨੇ।
ਹਾਂ, ਜਗ੍ਹਾ ਹੁੰਦੀ ਹਾਂ।
ਸੋ ਐ ਨਾ ਕਲਾਕਾਰਾਂ ਨੂੰ ਸ਼ਾਇਦ ਚੱਕਵੀਂ ਚੀਜ਼ ਪਸੰਦ ਆਉਂਦੀ ਆ।
ਮੈਨੂੰ ਨਾ ਇਦਾਂ ਲੱਗਦਾ ਵਾਈਟ ਜਿੱਦਾਂ ਜ਼ਿਆਦਾ ਡੀਸੈਂਟ ਫੈਮਿਲੀ ਟਾਈਪ ਆ।
ਨੋ ਨੋ ਨੋ, ਉਹਨੂੰ ਧਿਆਨ ਨਾਲ ਦੇਖੋ, ਉਹਦੀ ਕਰਵਸ ਦੇਖੋ, ਬਹੁਤ ਸੋਹਣੇ ਆ, ਬਹੁਤ ਸੋਹਣੀ ਸਪੋਰਟਸ ਲੁੱਕ ਹੈਗੀ ਆ ਉਹ।
ਹਾਂ।
ਦੋਨੋਂ ਹੀ ਕਾਰਾਂ ਬਹੁਤ ਪਿਆਰੀਆਂ ਨੇ।
ਅੱਛਾ, ਜੇ ਅਸੀਂ ਗੱਲ ਕਰੀਏ ਮਹਿੰਦਰਾ ਦੀ ਤਾਂ ਫਿਊਚਰ ਲਈ ਉਹਨਾਂ ਨੇ ਇਹ ਗੱਡੀਆਂ ਜਿਹੜੀਆਂ ਹੈ, ਤਾਂ ਲੱਗਦਾ ਕਿ ਅਸੀਂ ਫਿਊਚਰ ਲਈ ਹੁਣ ਰੈਡੀ ਹਾਂ।
ਯੈਸ, ਕਿਉਂਕਿ ਦੇਖੋ, ਇਹਦੀ ਮਾਈਲੇਜ ਵੀ, ਕਿਉਂਕਿ ਮੈਂ ਆਲਰੇਡੀ ਚਲਾ ਰਹੀ ਹਾਂ, ਮੈਨੂੰ ਥੋੜੀ ਗੱਡੀਆਂ ਦੀ ਨੌਲੇਜ ਵੀ ਹੈਗੀ ਹੈ। 500 ਕਿਲੋਮੀਟਰਸ ਦੀ ਮਾਈਲੇਜ ਹੈ, ਪਲੱਸ ਐਕਚੁਅਲੀ 500 ਕਿਲੋਮੀਟਰਸ ਹੋਏਗੀ ਐਂਡ 79 ਕਿਲੋਵਾਟ ਦੀ ਇਹਦੀ ਬੈਟਰੀ ਹੈਗੀ ਹੈ, ਜੋ ਕਿ ਲੌਂਗ ਰਨ 'ਚ ਅਗਰ ਆਪਾਂ ਜਾ ਰਹੇ ਹਾਂ ਤੇ ਆਪਾਂ ਨੂੰ ਸਿਰਫ ਅਗਰ ਮੰਨ ਲਓ 500 ਪਲੱਸ ਜਾਂ 1000 ਕਿਲੋਮੀਟਰ ਵੀ ਜਾਣਾ ਤਾਂ ਰਸਤੇ 'ਚ ਇੱਕ ਵਾਰੀ ਚਾਰਜ ਕਰਨੀ ਪਏਗੀ ਔਰ ਹਰ ਜਗ੍ਹਾ ਚਾਰਜਿੰਗ ਸਟੇਸ਼ਨਸ ਹੈਗੇ ਆ, ਸੋ ਬੜੀ ਈਜ਼ੀ ਹੈ। ਮੈਨੂੰ ਲੱਗਦਾ ਕਿ ਪੋਲਿਊਸ਼ਨ ਜਿੰਨਾ ਵੱਧ ਰਿਹਾ, ਫਿਊਚਰ ਕਾਰ ਅਸੀਂ ਇਸ ਲਈ ਇਹਨੂੰ ਕਹਿ ਰਹੇ ਹਾਂ ਕਿਉਂਕਿ ਫਿਊਚਰ ਦੇ ਵਿੱਚ ਅਗਰ ਅਸੀਂ ਪੋਲਿਊਸ਼ਨ ਨੂੰ ਵੀ ਕੰਟਰੋਲ ਕਰਨਾ ਹੈ, ਸੋ ਸਾਰਿਆਂ ਨੂੰ I think switch ਹੋਣਾ ਚਾਹੀਦਾ ਇਲੈਕਟ੍ਰਿਕ ਕਾਰਸ ਦੇ ਲਈ।
ਤੇ ਗੀਤਾ ਜੀ, ਮਹਿੰਦਰਾ ਦੀ ਇਵੈਂਟ ਤੇ ਪਹੁੰਚੇ, ਜੇ ਅਸਲ ਜ਼ਿੰਦਗੀ ਦੀ ਗੱਲ ਕਰੀਏ, ਕਿਹੜੀ ਗੱਡੀ ਫੇਵਰਟ ਹੈ ਰੀਅਲ ਲਾਈਫ 'ਚ ਜਿਹਦਾ ਤੁਸੀਂ ਇਵੈਂਟ ਤੇ ਪਹੁੰਚੇ ਹੋਏ ਹੋ?
ਦੇਖੋ, I think ਗੱਡੀਆਂ ਸਾਰੀਆਂ ਹੀ ਵਧੀਆ ਹੁੰਦੀਆਂ, ਜਿਹਦੇ ਕੋਲ ਜਿਹਦੀ ਜਿਹੜੀ ਹੁੰਦੀ ਉਹਨੂੰ ਉਹ ਹੀ ਪਸੰਦ ਹੁੰਦੀ ਹੈ। ਪਰ ਜੇ ਕਿਸੇ ਨੇ ਫਿਊਚਰ 'ਚ ਲੈਣੀ ਹੈ ਤਾਂ ਇਲੈਕਟ੍ਰਿਕ ਗੱਡੀ, because diesel and petrol ਬਹੁਤ ਮਹਿੰਗਾ ਹੋਈ ਜਾਂਦਾ। ਸੋ I think ਇਹ 20 ਮਿੰਟ 'ਚ, ਜਸਕਰਨ ਤੇ ਰਾਜ ਭਾਜੀ ਨੇ ਦੱਸਿਆ ਕਿ 20 ਮਿੰਟ 'ਚ 80% ਚਾਰਜ ਹੋ ਜਾਣੀ।
ਇਕਨੋਮਿਕਲੀ ਵੀ ਬਹੁਤ।
ਸੋ I think ਬਹੁਤਾ ਟਾਈਮ ਨਹੀਂ, 10 ਮਿੰਟ ਦਾ ਤੇਲ ਪਵਾਉਣ ਨੂੰ ਲੱਗ ਜਾਂਦਾ ਜਦੋਂ ਆਪਾਂ ਪੈਟਰੋਲ ਪੰਪ ਤੇ ਜਾਂਦੇ ਹਾਂ। ਸੋ I think ਲੋਕਾਂ ਦੀ ਸੇਵਿੰਗ ਲਈ ਬਹੁਤ ਬੈਸਟ ਗੱਡੀ ਇਲੈਕਟ੍ਰਿਕ ਗੱਡੀ ਹੋ ਸਕਦੀ ਹੈ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਗੱਡੀ ਦੇ ਫੀਚਰਸ ਨੂੰ ਲੈ ਕੇ, ਕਿੱਦਾਂ ਦਾ ਲੱਗਿਆ?
ਮੈਂ ਸਪੈਸ਼ਲੀ ਸਭ ਤੋਂ ਪਹਿਲਾਂ ਇਹ ਕਹਿਣਾ ਕਿ ਮੈਂ ਸਮਝਦਾ ਕਿ ਮਹਿੰਦਰਾ ਦਾ ਇਹ ਬਹੁਤ ਅੱਛਾ ਸੈਗਮੈਂਟ ਆ ਜਿਹੜਾ ਲਾਂਚ ਹੋਇਆ। ਜੇ ਸਪੈਸ਼ਲੀ ਆਪਾਂ ਡਿਜ਼ਾਈਨ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਮੈਨੂੰ ਲੱਗਦਾ ਨਹੀਂ ਇਦਾਂ ਦਾ ਡਿਜ਼ਾਈਨ ਪਹਿਲਾਂ ਆਇਆ। ਆਪਾਂ ਸਾਰੀਆਂ ਕਾਰਾਂ ਦੇਖੀਆਂ ਹਨ, ਔਰ ਇਹਦਾ ਇੱਕ ਡਿਜ਼ਾਈਨ ਹੀ ਮੈਨੂੰ ਲੱਗਦਾ ਇੱਕ ਬਹੁਤ ਆਪਣੇ ਆਪ 'ਚ ਸਪੋਰਟਸ ਗੱਡੀ ਦਾ ਜਿੱਦਾਂ ਲੁੱਕ ਹੁੰਦੀ ਆ, ਉੱਦਾਂ ਦੀ ਲੁੱਕ ਆ। ਆਪਾਂ ਅੰਦਰੋਂ ਵੀ ਵੇਖੀ, ਅੰਦਰੋਂ ਵੀ ਮੈਨੂੰ ਲੱਗਦਾ ਕਿ ਡਿਜ਼ਾਈਨ ਬਹੁਤ ਚੰਗਾ ਤਿਆਰ ਕੀਤਾ ਗਿਆ। ਸੋ ਮੈਂ ਸਾਰੇ ਮਹਿੰਦਰਾ ਨੂੰ ਔਰ ਰਾਜ ਭਾਜੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਇੰਨੇ ਅੱਛੇ ਸੈਗਮੈਂਟ ਦੀ।
ਠੀਕ ਹੈ ਜੀ।
ਇੱਕ ਹੋਰ ਪਲੱਸ ਪੁਆਇੰਟ ਇਸ ਕਾਰ ਦਾ ਜੋ ਮੈਨੂੰ ਫੀਲ ਹੋਇਆ, ਜਦੋਂ ਅਸੀਂ ਆਫਟਰ ਮਾਰਕੀਟ ਜਾ ਕੇ ਨਾਰਮਲੀ ਗੱਡੀਆਂ ਦੇ ਵਿੱਚ ਅਸੀਂ ਫੀਚਰਸ ਐਡ ਕਰਵਾਉਂਦੇ ਆ, ਲਾਈਟਿੰਗ, ਸੀਟਸ, ਹੋਰ ਰੂਫ ਦੇ ਉੱਤੇ, ਇਹਦੇ ਵਿੱਚ ਇਨਬਿਲਟ ਲਾਈਟਿੰਗ ਹੈਗੀ ਹੈ। ਅਗਰ ਇੱਕ ਸਵਿਚ ਅਸੀਂ ਦਬਾਉਂਦੇ ਹਾਂ ਤੇ ਸਾਰੀ ਗੱਡੀ ਦੀ ਅੰਦਰਲੀ ਵੀ ਲਾਈਟਾਂ ਚੇਂਜ ਹੁੰਦੀਆਂ, ਲਾਈਟ ਕਲਰਸ ਚੇਂਜ ਹੁੰਦੇ ਆ, ਬਾਹਰ ਵੀ ਲਾਈਟਸ ਚੇਂਜ ਹੁੰਦੇ, ਮਿਊਜ਼ਿਕ ਦੇ ਨਾਲ ਵੀ ਕਲਰਸ ਚੇਂਜ ਹੁੰਦੇ ਆ। ਸੋ ਇਹ ਫੀਚਰ ਬਹੁਤ ਯੂਨੀਕ ਹੈ, ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਫੀਚਰ ਹੈ। I think ਮੈਂ ਸਿਰਫ ਮਿਊਜ਼ਿਕ, ਲਾਈਟਸ ਔਰ ਮਾਈਲੇਜ ਕਰਕੇ ਗੱਡੀ ਲਵਾਂਗੀ। <laughs> Thank you.
ਨਾਲੇ ਭਾਜੀ ਰਾਜ ਕਹਿੰਦੇ ਸੀ, ਕਹਿੰਦੇ ਵੀ ਇਹ ਇਹਨਾਂ ਦੀ ਜਿਹੜੀ ਹੈਗੀ ਹੈ ਬੈਟਰੀ ਦੀ ਵਾਰੰਟੀ, ਉਹ ਸਾਰੀ ਲਾਈਫ ਦੀ ਹੈ।
Life time
ਸੋ
ਹਾਂ, ਸਭ ਤੋਂ
warranty.
ਲੈਣ ਵਾਲਿਆਂ ਨੂੰ ਇਹ ਫਿਕਰ ਨਹੀਂ ਹੈਗਾ ਵੀ ਇੰਨੇ 2, 4, 5 ਸਾਲ ਬਾਅਦ ਨਵੀਂ ਪਵਾਉਣੀ ਪਊ।
ਵੱਡੀ ਗੱਲ ਉਹਦੀ ਵਾਰੰਟੀ ਗਰੰਟੀ ਲਾਈਫ ਟਾਈਮ ਆ।
ਇਹ ਬਹੁਤ ਵਧੀਆ, ਇਹ ਵੀ ਵੱਡੀ ਗੱਲ ਹੈ।
ਯੈਸ, ਇਹ ਬਹੁਤ ਵੱਡਾ plus point ਆ ਸਾਰਿਆਂ ਨੂੰ।
ਸੋ thank you so ਬਹੁਤ ਬਹੁਤ ਵਧਾਈਆਂ ਜੀ ਰਾਜ ਮੋਟਰਸ ਨੂੰ ਤੇ ਮਹਿੰਦਰਾ ਨੂੰ ਸਪੈਸ਼ਲੀ।
ਰਾਜ ਮੋਟਰਸ ਦੇ ਵਿੱਚ ਅੱਜ ਤੁਸੀਂ ਆਏ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਵੱਲੋਂ ਇਹ ਇਨੀਸ਼ੀਏਟਿਵ ਲਿੱਤਾ ਗਿਆ ਕਿ ਅਸੀਂ ਲਾਂਚ ਕਰਨੀ ਹੈ ਇਹ ਗੱਡੀ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਤੁਹਾਡਾ ਸੁਣੀ ਨਹੀਂ ਜੀ ਗੱਲ, ਦੁਬਾਰਾ ਬੋਲਿਓ ਉੱਚੀ।
ਰਾਜ
ਵਹੀਕਲ।
ਬਹੁਤ ਅੱਛਾ ਇਨੀਸ਼ੀਏਟਿਵ ਹੈਗਾ। ਮੈਨੂੰ ਲੱਗਦਾ ਹੈ ਕਿ ਉਹ ਪੁੱਛ ਰਹੇ ਆ ਕਿ ਰਾਜ ਮੋਟਰਸ ਨੇ ਇਨੀਸ਼ੀਏਟਿਵ ਲਿਆ ਕਿ ਲਾਂਚ ਕੀਤਾ ਉਹਨਾਂ ਨੇ ਇਲੈਕਟ੍ਰਿਕ ਕਾਰ ਔਰ ਲਾਂਚਿੰਗ ਪਾਰਟੀ ਰੱਖੀ ਹੈ। What do you want to say about that?
ਬਹੁਤ ਵਧਾਈਆਂ ਦੀ ਪਾਤਰ ਹੈ ਜੀ ਆਪਾਂ ਸਾਰੇ। ਰਾਜ ਮੋਟਰਸ ਵੈਸੇ ਹੀ ਬਹੁਤ ਹੈ ਭਾਜੀ ਉਹਨਾਂ ਦੀਆਂ ਪੰਜਾਬ 'ਚ ਜਿਹੜੇ ਆ
ਕਾਫੀ ਸਾਲਾਂ ਸਾਲਾਂ ਤੋਂ ਬਹੁਤ ਰਾਈਜ਼ ਕਰ ਰਿਹਾ ਮਹਿੰਦਰਾ।
ਦੋਨਾਂ
ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਇਹਨਾਂ ਦੀ ਪਹਿਲਾਂ ਵਾਲੇ ਸੈਗਮੈਂਟ।
ਮਹਿੰਦਰਾ ਤੇ ਆਲਰੇਡੀ ਟਰਸਟ ਹੈਗਾ ਔਰ ਸ਼ਾਇਦ ਇਹ ਟਰਸਟ ਕਰਕੇ ਹੀ ਇੰਨੀ ਵੱਡੀ ਇਹਨਾਂ ਦੀ ਅਲੱਗ-ਅਲੱਗ ਚੇਨਸ ਹੈਗੀਆਂ ਨੇ ਔਰ ਲੋਕ ਇਹਨਾਂ ਦੇ ਕੋਲ ਟਰਸਟ ਕਰਕੇ ਆਉਂਦੇ ਆ।
ਐਕਚੁਅਲੀ ਇਹ ਹੈਲਪਿੰਗ ਵੀ ਹੈਗੇ। ਮੇਰੀ ਪਹਿਲੀ ਕਾਰ ਮੈਂ ਇੱਥੋਂ ਹੀ ਲਿੱਤੀ ਆ ਐਂਡ ਮੈਂ ਬਹੁਤ ਜ਼ਿਆਦਾ ਕਨਫਿਊਜ਼ ਸੀ ਤੇ ਮੈਂ ਇਮੋਸ਼ਨਲੀ ਵੀ ਕਵਾਂਗੇ ਤੇ ਇਹ ਹੈਲਪ ਕਰਦੇ ਆ ਚੀਜ਼ਾਂ ਨੂੰ ਸੌਰਟ ਕਰਨ ਲਈ। ਕੋਈ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਆ ਪੇਪਰਸ ਵਰਕ ਦੇ ਵਿੱਚ, ਤੇ ਜੇ ਕੋਈ ਗੱਡੀ ਲੈਣੀ, ਮੈਨੂੰ ਲੱਗਦਾ ਰਾਜ ਭਾਜੀ ਸਹੀ ਡਿਸੀਜਨ ਆ।
ਰਾਜ ਮੋਟਰਸ।
ਮੈਨੂੰ ਲੱਗਦਾ ਸਾਡੇ ਪੰਜਾਬੀਆਂ ਨੂੰ ਤਾਂ ਮਹਿੰਦਰਾ ਤੇ ਯਕੀਨ ਹੀ ਬਹੁਤ ਆ ਸ਼ੁਰੂ ਤੋਂ ਹੀ ਹਨਾ।
ਜਿੰਦਾਬਾਦ।
ਹਾਂਜੀ।
ਸ਼ੁਰੂ ਤੋਂ ਬਲੈਰੋ ਬੜੀ ਚੱਲਦੀ ਰਹੀ ਹਨਾ।
ਬਹੁਤ ਸਾਰੇ ਆਰਟਿਸਟ ਇੱਥੋਂ ਕਾਰਸ ਲੈ ਕੇ ਜਾਂਦੇ ਆ।
ਉਸ ਤੋਂ ਬਾਅਦ ਵੀ ਅਸੀਂ ਤਾਂ ਅੱਖਾਂ ਮੀਚ ਕੇ ਮਹਿੰਦਰਾ, ਅਸੀਂ ਕਹਿੰਦੇ ਹਾਂ ਕਿ ਮਹਿੰਦਰਾ ਗਏ, ਅੱਖਾਂ ਮੀਚ ਕੇ ਲੈ ਲਓ।
I think ਬਹੁਤ ਸਾਰੇ ਆਰਟਿਸਟਾਂ ਨੂੰ ਇੱਥੋਂ ਕਾਰਸ ਮਿਲੀਆਂ।
ਸੋ ਇਹ ਸਭ ਪਲੱਸ ਪੁਆਇੰਟ ਆ ਮਹਿੰਦਰਾ ਦੇ।
ਯਪ।
ਅੱਛਾ, ਤੁਹਾਨੂੰ ਚਾਰਾਂ ਨੂੰ ਗੱਡੀ ਤਾਂ ਬਹੁਤ ਪਸੰਦ ਆਈ ਹੈ, ਹੁਣ ਤੁਸੀਂ ਤਿੰਨੋਂ ਗਾਉਂਦੇ ਬਹੁਤ ਸੋਹਣਾ ਹੈ, ਜੇ ਗਾ ਕੇ ਸਾਨੂੰ ਤਾਰੀਫ ਕਰੇ ਪਲੀਜ਼। ਅਸੀਂ ਚਾਹੁੰਦੇ ਹਾਂ ਕਿ ਗੱਡੀ ਦੀ ਤਾਰੀਫ ਕਰਨੀ ਹੈ ਤੇ ਗਾ ਕੇ।
ਚਲੋ ਜੀ ਗਾਓ, ਇਹ ਗਾਉਣਗੇ ਜੀ, ਚਲੋ ਗਾਓ।
ਨਹੀਂ ਨਹੀਂ, ਤੁਸੀਂ ਤਿੰਨੋਂ ਹੀ।
ਮੈਂ ਅੱਜ ਕਾਲੀ ਐਕਟਿਵਾ ਸੁਣਨਾ ਮੈਂ ਤੋਂ।
ਮੈਂ ਬੈਠੀ ਤਾਂ ਮਹਿੰਦਰਾ 'ਚ ਆ, ਪਰ ਮੈਂ ਹੋਂਡਾ ਦੀ ਕਿਵੇਂ ਗਾ ਦੇਵਾਂ ਯਾਰ?
ਚਲੋ ਮੈਂ ਗਾ ਦਿੰਦਾ
ਨਹੀਂ, ਹੋਂਡਾ ਦੀ ਜਗ੍ਹਾ ਤੇ ਮਹਿੰਦਰਾ ਕਰ ਦੋ ਤੁਸੀਂ।
ਇਹ ਚਲੋ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਹਾਂ ਲਟਕਣ ਪੱਟ ਗਏ, ਦੂਜਾ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। Thank you. ਆਪ ਹੀ ਕੁਛ ਸੁਣਾਈਏ।
ਚਿੱਟੇ ਸੂਟ ਤੇ।
ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਾ, ਵੇ ਕਣੀਆਂ 'ਚ ਮੈਂ ਭਿੱਜ ਗਈ, ਵੇ ਕਣੀਆਂ 'ਚ ਮੈਂ ਭਿੱਜ ਗਈ, ਤੈਨੂੰ ਮਿਲਣ ਆਉਂਦੀ ਦਿਲਦਾਰਾ। Thank you. ਆਓ ਬਰਾਸੀ, ਤੁਸੀਂ ਵੀ ਸੁਣਾਓ ਕੋਈ।
ਹੋ ਸ਼ੁਕਰ ਕਰੀਦਾ ਸ਼ਿਕਵੇ ਨਾ ਕਰੀਏ, ਹੋ ਪੈਸੇ ਪਿੱਛੇ ਗਹਿਣੇ ਨਾ ਜ਼ਮੀਰ ਧਰੀਏ, ਹੋ ਜਿੰਨਾ ਦਿੱਤਾ ਥੋੜਾ ਹਜੇ ਰੱਜ ਦੇਣੀ ਬੰਦੇ ਯਾਰੋ ਜੇਬਾਂ ਭਰਦੇ, ਹੋ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ, ਹੋ ਜਿੰਨਾ ਰੱਬ ਦਿੱਤਾ ਏ ਜੇ ਇੰਨਾ ਵੀ ਨਾ ਦਿੰਦਾ ਫਿਰ ਕੀ ਕਰਦੇ ਹੋ।
ਵਾਹ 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 ਵਾਹ, ਵੈਰੀ ਨਾਈਸ, ਵੈਰੀ ਨਾਈਸ, ਬਹੁਤ।
ਲਾ ਚੱਲ ਤੂੰ ਡਾਇਲੌਗ ਸੁਣਾ ਦੇ ਦੋ।
<laughs>
ਅਸੀਂ ਸਿੰਗਰ ਨਹੀਂ, ਅਸੀਂ ਕਲਾਕਾਰ ਬੰਦੇ ਹੈਗੇ, ਐਕਟ ਕਰਾ ਲਓ।
ਨਹੀਂ, ਤੁਸੀਂ ਦੋ ਡਾਇਲੌਗ ਸੁਣਾਓ।
ਕਿਹੜਾ ਡਾਇਲੌਗ ਸੁਣਨਾ?
ਕੋਈ ਵੀ ਸੁਣਾ, ਗੱਡੀ ਤੇ ਸੁਣਾ ਦੇ ਕੋਈ ਬਣਾ ਕੇ।
ਮੈਨੂੰ ਬਹੁਤ ਜ਼ਿਆਦਾ ਰਿਕੁਐਸਟ ਹੁੰਦੀ ਹੁੰਦੀ ਹੈ, ਮੰਮੀ ਕਹਿੰਦੀ ਸੀ।
ਹਾਂ,
ਹਾਂ, ਮੈਂ ਕਿਸੇ ਨੇ ਪੁੱਛਿਆ ਕਿ ਲਵ, ਤੁਸੀਂ ਇੰਨੇ ਕੌਨਫੀਡੈਂਟ ਹੋ ਕੇ ਕਿੱਦਾਂ ਫਿਰਦੇ ਹੋ ਜਾਂ ਇੰਨੇ ਇਕੱਠ ਦੇ ਵਿੱਚ ਕਿਵੇਂ ਰਹਿੰਦੇ ਹੋ? ਸੋ ਅਸੀਂ ਬਹੁਤ ਨੀਵੇਂ ਥਾਂ ਤੋਂ ਉੱਠੇ ਹੋਏ ਆ ਤੇ ਸਾਡੀ ਜਿਹੜੀ ਜੁਰਤ ਹੁੰਦੀ ਆ, ਇੱਕ ਤੇ ਸਾਡਾ ਖੂਨ ਉੱਦਾਂ ਮਝੈਲੀ ਹੈਗਾ ਵਾ ਤੇ ਉੱਦਾਂ ਸਾਡੀ ਧਰਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਪੈਰ ਰੱਖਿਆ ਵਾ, ਤੇ ਇੱਕ ਮੇਰੇ ਘਰ ਦੇ, ਇੱਕ ਮੇਰੀ ਮੰਮੀ ਹੈਗੀ ਆ, ਬਹੁਤ ਜ਼ਿਆਦਾ ਸਪੋਰਟਿਵ ਆ, ਤੇ ਉਹ ਕਹਿੰਦੇ ਕਿਸੇ ਤੋਂ ਗੱਲ ਸੁਣ ਕੇ ਨਹੀਂ ਆਉਣੀ, ਸੁਣਾ ਕੇ ਆਉਣੀ ਆ। ਸੋ ਸਾਰਿਆਂ ਨੂੰ ਜ਼ਿੰਦਗੀ ਦੇ ਵਿੱਚ ਇਹ ਚੀਜ਼ ਅਪਣਾਉਣੀ ਚਾਹੀਦੀ ਕਿ ਨਜਾਇਜ਼ ਕਿਸੇ ਦੀ ਨਾ ਸੁਣੋ, ਆਪਣਾ ਜਿਹੜੀ ਜੁਰਤ ਹੈਗੀ ਆ ਉਹ ਕਾਇਮ ਰੱਖੋ ਤੇ ਜਿੱਥੇ ਤੁਹਾਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਬੇਡਰ ਬੋਲਣਾ ਚਾਹੀਦਾ
ਬੋਲੋ।
ਬੇਝਿਜਕ ਹੋ ਕੇ, ਹਾਂ, ਬਿਲਕੁਲ
ਜੀ।
Very good.
ਬਿਲਕੁਲ।